ਖੜੀ, ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਹੋ।
News channel 04 ਵਿੱਚ ਤੁਹਾਡਾ ਸਵਾਗਤ ਹੈ। ਸ਼ਹੀਦ ਬਲਵਿੰਦਰ ਸਿੰਘ ਯੂਥ ਸਪੋਰਟਸ ਵੈਲਫੇਅਰ ਕਲੱਬ ਫਰੀਦਕੋਟ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਇਆ ਗਿਆ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ।
ਤੇ ਕੀ ਬੀਤੀ ਹੋਵੇਗੀ ਫਤਿਹ ਸਿੰਘ ਨੇ ਜਾ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ।
ਇਹਨਾਂ ਦੀ ਫੋਟੋ ਕਰਨੀ ਹੈ ਦੋ ਬੱਚੇ ਨੂੰ। ਤੁਸੀਂ ਖੜੋ ਇਕੱਠੇ ਹੋ ਕੇ।
ਇੱਧਰ ਆਓ।
ਹਾਂਜੀ, ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਮਾਲਕ ਨੇ, ਗੁਰੂ ਗੋਬਿੰਦ ਸਿੰਘ ਨੇ ਆਪਣੇ ਆਪ ਤੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਿਆ ਜਾਵੇ।
ਨਹੀਂ ਨਹੀਂ, ਠੀਕ ਆ।
ਤੇ ਜਿਹੜਾ ਹੈਗਾ ਜਿਸ ਦਿਨ ਵੀ ਲੰਗਰ ਆਪਣਾ ਅੱਜ ਦੇ ਦਿਨ ਹੋਕੀ ਮੇਰੇ ਦੀ ਯਾਦ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲੰਗਰ ਲਾਇਆ ਗਿਆ ਹੈ। ਤੇ ਇਹ ਜਿਹੜਾ ਹੈਗਾ ਜੀ।